ਜੀ ਨਾਮ ਤੋਂ ਮੇਰਾ ਨਾਮ ਰਮਨਦੀਪ ਸਿੰਘ ਆ ਜੀ ਮੈਂ ਇੱਥੇ ਬਤੌਰ ਐਫਐਸਓ ਪੋਸਟਡ ਹਾਂ ਕੀ ਮਾਮਲਾ ਮਾਮਲਾ ਜੀ ਅੱਜ ਸਵੇਰੇ ਹੁਣ ਜਦੋਂ ਅਸੀਂ ਦਫਤਰ ਆਏ ਆ ਤੇ ਦਫਤਰ ਆ ਕੇ ਦੇਖਿਆ ਕਿ ਦਫਤਰ ਦਾ ਦਰਵਾਜ਼ਾ ਖੁੱਲਾ ਹੈ ਇਸਗਾ ਉਹਦੇ ਅੰਦਰ ਪੱਖੇ ਵਗੈਰਾ ਕੂਲਰ ਇਹ ਸਭ ਰਿਕਾਰਡ ਉੱਥੇ ਹਾਜ਼ਰ ਨਹੀਂ ਸੀ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਚੋਰਾਂ ਨੇ ਪ੍ਰਿੰਟਰ ਨਹੀਂ ਚੱਕਿਆ ਜਾਂ ਹੋਰ ਕੁਝ ਨਹੀਂ ਚੱਕਿਆ ਬੜੀ ਹੋ ਸੀਗਾ ਇਹ ਰਿਪੋਰਟ ਦਾ ਚੋਰੀ ਹੋਣ ਬੱਚੇ ਕੀ ਲਾ ਦੋ ਨਹੀਂ ਕੁਝ ਅਸੀਂ ਕੁਝ ਨਹੀਂ ਕਹਿ ਸਕਦੇ ਹੋ ਸਕਦਾ ਰੱਦੀ ਸਮਝ ਕੇ ਚੱਕੇ ਲਏ ਹੋਵੇ ਜਾ ਕੋ ਕਿ ਸਾਰਾ ਨਹੀਂ ਚੱਕਿਆ ਕੁਝ ਰਿਕਾਰਡ ਅਲਮਾਰੀ ਦੇ ਵਿੱਚ ਵੀ ਪਿਆ ਹੈ ਰਿਕਾਰਡ ਮਤਲਬ ਕਿ ਆਈ ਡੋਟ ਨੋ ਹੁਣ ਇਹਦੇ ਬਾਰੇ ਕੀ ਕਹਸਾ ਦੇ ਵੀ ਕਿਉਂ ਨਹੀਂ ਚੱਕਿਆ ਜਾਂ ਕੀ ਚੱਕ ਲਿਆ ਉਹ ਪੰਚਾਇਤ ਵੀ ਪਹਿਲਾਂ ਵੀ ਚੋਰੀ ਸੀ ਉਦੋਂ ਕੀ ਸਮਾਨ ਚੋਰੀ ਹੋਇਆ ਸਰ ਉਦੋਂ ਤਾਂ ਐਕਚੁਅਲੀ ਹਲੇ ਦਫਤਰ ਅਸੀਂ ਸ਼ਿਫਟ ਕਰਨਾ ਸੀ ਉਦੋਂ ਤਾਂ ਸਿਰਫ ਐਸੀ ਰਸਵਾਨ ਲੈ ਕੇ ਰੱਦੀ ਵਗੈਰਾ ਰੱਖੀ ਹੋਈ ਸੀਗੀ ਰੱਦੀੰਦ ਸੰਸਕ੍ਰਿਤ ਕੋਈ ਡਾਕੂਮੈਂਟ ਵਗੈਰਾ ਰੱਖੇ ਹੋਏ ਸਗੇ ਉਹ ਕੋਈ ਜ਼ਿਆਦਾ ਹੋ ਨਹੀਂ ਸੀਗਾ ਬਟ ਐਸ ਕਾ ਵੀ ਚਲੋ ਉਹ ਦਰਵਾਜ਼ਾ ਲੌਕ ਵੀ ਨਹੀਂ ਲੱਗਾ ਸੀ ਜਾਂ ਕੁਝ ਹੋਰ ਨਹੀਂ ਸੀਗਾ ਪਰ ਹੁਣ ਤਾਂ ਬਹੁਤ ਜ਼ਿਆਦਾ ਹਿੰਮਤ ਵਧੀ ਹੈ ਚੋਰਾਾਂ ਦੀ ਇਹ ਵੀ ਕੋਈ ਚਲਾਈ ਸੀ ਨਹੀਂ ਬਸ ਹੁਣ ਅਸੀਂ ਹੁਣ ਆ ਕੇ ਦੇਖਿਆ ਜੀ ਹੁਣ ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕਰ ਦਿੱਤਾ ਵੈਸੇ ਤੇ ਮੇਰਾ ਨਾਮ ਬਲਦੀਪ ਸਿੰਘ ਜੀ ਬਲਦੀਪ ਸਿੰਘ ਜੀ ਕੀ ਹੋਇਆ ਔਰੇ ਅ ਮੈਂ ਫੂਡ ਸਪਲਾਈ ਦੇ ਵਿੱਚ ਇੰਸਪੈਕਟਰ ਲੱਗਿਆ ਹੋਇਆ ਜੀ ਅੱਜ ਅਸੀਂ ਰੁਟੀਨ ਦੀ ਤਰ੍ਹਾਂ ਆਪਣਾ 9 ਵਜੇ ਆਫਿਸ ਆਏ ਆ ਜਦੋਂ ਅਸੀਂ ਆਫਿਸ ਆਏ ਤਾਂ ਬਾਹਰ ਆ ਕੇ ਦੇਖਿਆ ਸਾਡਾ ਜਿੰਦਾ ਟੁੱਟਿਆ ਹੋਇਆ ਸੀਗਾ ਤੇ ਜਦੋਂ ਅਸੀਂ ਜਿੰਦਾ ਪਰੇ ਕਰਕੇ ਅਸੀਂ ਅਸਲੀ ਲੋਕ ਖੋਲੇ ਅੰਦਰ ਤੇ ਉਹ ਅੰਦਰ ਉਹ ਜੀ ਅਸੀਂ ਦੇਖਿਆ ਵੀ ਸਾਡੇ ਦਫ਼ਤਰ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਚੋਰੀ ਕੀਤੀ ਹੋਈ ਸੀ ਕੀ ਕੀ ਚੋਰੀ ਹੋਇਆ ਸਰ ਸਾਡਾ ਇੱਕ ਤਾਂ ਪੱਖੇ ਲਾ ਕੇ ਲੈ ਗਏ ਉਸ ਤੋਂ ਬਾਅਦ ਉਹ ਸਾਡੇ ਸਿਲੰਡਰ ਤੇ ਪੱਠੀ ਤੇ ਸਾਡਾ ਕੁਝ ਸਰਕਾਰੀ ਰਿਕਾਰਡ ਜਿਹੜਾ ਬਾਈਂਡ ਕਰਿਆ ਪਿਆ ਸੀਗਾ ਉਹ ਲੈ ਕੇ ਗਏ ਨੇ। ਉਹ ਕੋਈ ਚੌਕੀਦਾਰ ਨਹੀਂ ਰਹਿੰਦਾ ਜੀ। ਨਹੀਂ ਇਹ ਸਾਡੇ ਕੋਲ ਇੱਥੇ ਚੌਕੀਦਾਰ ਲਾਉ ਨਹੀਂ ਹੈਗਾ ਦਫ਼ਤਰ ਦੇ ਵਿੱਚ ਤੇ ਤੇ ਕੈਮਰੇ ਵੀ ਨਹੀਂ ਹੈਗੇ ਤੇ ਸਾਡੀਆਂ ਪਿੱਛੇ ਬਾਥਰੂਮ ਦੀਆਂ ਜਿੰਨੀਆਂ ਟੁੱਟੀਆਂ ਸੀ ਉਹ ਸਾਰੀਆਂ ਲਾ ਕੇ ਰਹਿ ਚੁੱਕੇ ਨੇ। ਕਿੰਨਾ ਨੁਕਸਾਨ ਆਇਆ? ਨੁਕਸਾਨ ਤਾਂ ਜੀ ਕਾਫੀ ਹੋਇਆ ਵਾ। ਕੀ ਕਹਿਣਾ ਚਾਹਦੇ ਹੋ ਚੋਰੀ ਨੇ ਲੱਗੇ। ਚੋਰੀ ਨੂੰ ਸਾਨੂੰ ਤਾਂ ਆਪਣੀ ਸਾਮਚਾਰੀ ਵੀ ਹੋਇਆ ਕੀ ਆ। ਲੱਗਦਾ ਕਿ ਪੇਤੀ ਬੰਦੇ ਦਾ ਕੰਮ। ਕਹਿ ਨਹੀਂ ਸਕਦੇ ਜੀ। ਹੋ ਸਕਦਾ ਕੋਈ ਭੇਤੀ ਦਫਤਰ ਆਉਂਦਾ ਹੁਣ ਸਾਨੂੰ ਹਰੇਕ ਦੇਖੋ ਪਬਲਿਕ ਟੀਲਿੰਗ ਸਾਡੀ ਹਰ ਰੋਜ਼ ਦੀ ਆ ਤੇ ਕੋਈ ਅਸੀਂ ਕਿਸੇ ਦਾ ਆਈਟੀ ਨਹੀਂ ਲਾ ਸਕਦੇ ਵੀ ਕਿਹੜਾ ਬੰਦਾ ਕਰ ਸਕਦਾ ਹੈ ਪਹਿਲਾਂ ਪਹਿਲਾਂ ਤਾਂ ਇਹੋ ਜਿਹਾ ਹੀ ਘਟਣਾ ਇਸ ਤੋਂ ਪਹਿਲਾਂ ਵੀ ਹੋਈ ਹੈ ਜੀ ਇੱਥੇ ਹੁਣ ਅਸੀਂ ਪਹਿਲਾਂ ਵੀ ਸੁਣਦੇ ਆ ਵੀ ਇੱਥੇ ਜਿਹੜਾ ਸੇਵਾ ਕੇਂਦਰ ਸੀ ਉਸ ਦੇ ਉਸ ਦੇ ਵਿੱਚ ਵੀ ਪਹਿਲਾਂ ਹੋ ਚੁੱਕੀ ਆ ਪੁਲਿਸ ਨੂੰ ਦਿੱਤੀ ਉਸ ਤੋਂ ਅਸੀਂ ਕਰ ਰਹੇ ਆ ਜੀ ਪੁਲਿਸ ਨੂੰ ਤਰਾਹ ਕਰ ਰਹੇ ਆ ਹੁਣ ਸਾਡੇ ਐਫਐਸਓ ਸਾਹਿਬ ਆ ਗਏ ਅਸੀਂ ਮਾਰਨਿੰਗ ਟਾਈਮ ਹੀ ਆਏ ਆ ਐਫਐਸ ਸਾਹਿਬ ਵੀ ਆ ਚੁੱਕੇ ਨੇ ਸਾਡਾ ਸਟਾਫ ਸਾਰਾ ਹੋ ਰਿਹਾ ਤੇ ਅਸੀਂ ਹੁਣ ਪੁਲਿਸ ਰਿਪੋਰਟ ਕਰਨਾ ਅਸੀਂ ਆਪਣੇ ਪ ਪਰ ਉਸ ਤੋਂ ਬਾਅਦ ਅਸੀਂ ਪੁਲਸ ਰਿਪੋਰਟ ਕਰਤੀ ਸਰਕਾਰੀ ਰਿਕਾਰਡ ਦੇਖਿਆ ਪਿਆ ਸਹੀ ਨਾ ਨਹੀਂ ਉਹ ਲਮਾਰੀ ਖੁੱਲੀਆਂ ਨੇ ਜੀ ਇੱਕ ਲਮਾਰੀ ਚੋਂ ਗਿਆ ਹੋਇਆ ਆਵਾ